ਅੱਜ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਰੋਪੜ ਸੈਗਮੈਂਟ ਦਾ ਜਿਹੜਾ ਇਕੱਠ ਆ, ਸਰਕਲ ਨੂਰਪੁਰ ਬੇਦੀ ਦਾ, ਉਸ ਇਕੱਠ ਦੇ ਵਿੱਚ ਮੈਂ ਸਮਝਦਾ ਕਿ ਵੱਡੀ ਗਿਣਤੀ ਵਿੱਚ ਬੀਬੀਆਂ ਦਾ ਆਉਣਾ, ਨੌਜਵਾਨਾਂ ਦਾ ਆਉਣਾ ਔਰ ਇਹ ਜਿਹੜੀ ਵਰਕਰਜ਼ ਮੀਟਿੰਗ ਸੀ, ਇਹ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ। ਇਹ ਇਸ ਗੱਲ ਦਾ ਸੰਕੇਤ ਆ ਕਿ ਅੱਜ ਪੰਜਾਬ ਦੇ ਲੋਕਾਂ ਨੇ ਆਪਣਿਆਂ ਦੀ ਪਹਿਚਾਣ ਕਰ ਲਈ। ਬੇਗਾਨਿਆਂ ਨੂੰ ਇੱਥੋਂ ਪੰਜਾਬ ਦੀ ਧਰਤੀ ਤੋਂ ਦੂਰ ਕਰਨ ਲਈ ਪੰਜਾਬ ਦੇ ਲੋਕਾਂ ਨੇ, ਮੈਂ ਸਮਝਦਾ, ਫੈਸਲਾ ਕਰ ਲਿਆ। ਸੋ ਅੱਜ ਮੈਂ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹੱਕਾਂ ਦੀ ਰਾਖੀ ਲਈ ਜੋ ਪੰਜਾਬੀਆਂ ਨੂੰ ਲਾਮਬੰਦ ਕੀਤਾ, ਉਹ ਲੋਕਾਂ ਨੇ ਉਹਦਾ ਚੰਗਾ ਹੁੰਗਾਰਾ ਦਿੱਤਾ। ਔਰ ਅੱਜ ਮੰਡੀਆਂ ਵਿੱਚ ਅੰਬਾਰ ਲੱਗੇ ਪਏ ਨੇ ਝੋਨਾ ਕਣਕ ਦੇ, ਬਾ- ਬਾਰਦਾਨਾ ਨਹੀਂ ਮਿਲ ਰਿਹਾ। ਕਣ ਬਾਰਿਸ਼ ਕ- ਨੇ ਬੇਮੌਸਮੀ ਬਾਰਿਸ਼ ਕਰਕੇ ਲੋਕ ਤਰਾਹ ਤਰਾਹ ਕਰ ਰਹੇ ਨੇ ਤੇ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਦੇ ਹੰਝੂ ਪੂੰਝਦੇ ਫਿਰਦੇ ਨੇ। ਆਪਣੇ ਕਿਸਾਨਾਂ ਦੇ ਹੰਝੂ ਨਹੀਂ ਦਿਖ ਰਹੇ, ਆਪਣੇ ਦੁਕਾਨਦਾਰਾਂ ਦੇ ਹੰਝੂ ਨਹੀਂ ਦਿਖ ਰਹੇ। ਪੰਜਾਬ ਤਰਾਹ ਤਰਾਹ ਕਰ ਰਿਹਾ। ਬੇਮੌਸਮੀ ਬਾਰਿਸ਼ ਕਰਕੇ ਕਿਸਾਨਾਂ ਦਾ ਅਨਾਜ ਖੇਤਾਂ ਵਿੱਚ, ਮੰਡੀਆਂ ਵਿੱਚ ਰੁਲ ਰਿਹਾ। ਬਾਰਦਾਨਾ ਨਾ ਹੋਣ ਕਰਕੇ, ਲਿਫਟਿੰਗ ਨਾ ਹੋਣ ਕਰਕੇ ਕਿਸਾਨ ਬੜਾ ਪਰੇਸ਼ਾਨ ਆ। ਸੋ ਅੱਜ ਜੇ ਪੰਜਾਬ ਦੇ ਲਈ ਕੋਈ ਖੜਾ ਤਾਂ ਅਕਾਲੀ ਦਲ ਖੜਾ। ਔਰ ਆਹ ਜਿਹੜੀ ਲੋਕ ਸਭਾ ਦੀ ਚੋਣ ਆ, ਇਹ ਮੈਂ ਸਮਝਦਾ ਅਣਖ, ਇੱਜ਼ਤ, ਗੈਰਤ, ਸਵੈਮਾਨ ਦੀ ਲੜਾਈ ਬਣ ਕੇ ਬਣਾ ਕੇ ਪੰਜਾਬ ਦੇ ਲੋਕ ਲੜਨਗੇ, ਲੜ ਰਹੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਸਮਝ ਕੇ ਤੱਕੜੀ ਦਾ ਬਟਨ ਦਬਾ ਕੇ ਜਿੱਤ ਹਾਸਲ ਕਰਾਉਣਗੇ, ਇਹ ਮੇਰਾ ਵਿਸ਼ਵਾਸ ਆ। ਅੱਜ ਜਿਹੜਾ ਐਡਾ ਵੱਡਾ ਇਕੱਠ ਹੋਇਆ ਵਰਕਰ ਦਾ, ਇਹ ਜਿਹੜੀ ਮੀਟਿੰਗ ਹੈ ਕਿ ਰੈਲੀ ਦਾ ਰੂਪ ਧਾਰਨ ਕਰ ਗਈ, ਇਹ ਇਸ ਗੱਲ ਦਾ ਸੰਕੇਤ ਆ।